ਪੰਜਾਬ ਸਰਕਾਰ ਵੱਲੋਂ ਟਿਪਰਾਂ ਲਈ ਸ਼ੁਰੂ ਕੀਤੀ ਗਈ ਨੀਤੀ ਦੇ ਵਿਰੋਧ ਵਿੱਚ ਪੂਰੇ ਜ਼ਿਲ੍ਹੇ ਦੀ ਟਿਪਰ ਯੂਨੀਅਨ ਨੇ ਅਨਮਿੱਥੇ ਸਮੇਂ ਲਈ ਹੜਤਾਲ ਕੀਤੀ ਅਤੇ ਦਿਨਨਾਗਰ ਰਾਸ਼ਟਰੀ ਰਾਜਮਾਰਗ ਤੇ ਧਰਨਾ ਦਿੱਤਾ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਟਿਪਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੋਨੁਵਾਲੀਆ ਨੇ ਕੀ ਕਿਹਾ ਤੁਸੀਂ ਵੀ ਸੁਣੋ ਅਬ ਵੀਰ ਜੀ ਗੱਲ ਇਸ ਤਰ੍ਹਾਂ ਆ ਕਿ ਦੇਸ਼ ਇੱਕ ਆ ਕਾਨੂੰਨ ਇੱਕ ਆ ਮਤਲਬ ਬਾਹਰ ਦੀਆਂ ਸਟੇਟਾਂ ਤੋਂ ਕੋਲਾ ਆ ਰਿਹਾ ਜੀ ਮਾਈਨਿੰਗ ਦਾ ਪ੍ਰੋਸੈਸ ਮਾਈਨਿੰਗ ਦਾ ਪ੍ਰੋਸੈਸ ਆ ਜੀ ਉਹ ਵੀ ਮਾਰਬਲ ਆ ਰਿਹਾ ਉਹ ਵੀ ਮਾਈਨਿੰਗ ਦਾ ਪ੍ਰੋਸੈਸ ਆ ਸਾਡੇ ਪੰਜਾਬ ਦੇ ਵਿੱਚ ਹੀ ਮਿੱਟੀ ਪੁੱਟ ਕੇ ਉਹਦੀ ਇੱਟ ਬਣਾਈ ਜਾਂਦੀ ਆ ਮਿੱਟੀ ਦੀ ਪਹਿਲਾਂ ਮਾਈਨਿੰਗ ਹੁੰਦੀ ਆ ਫੇਰ ਇੱਟ ਬਣਦੀ ਆ ਉਹ ਜਿਹੜੀ ਇੱਟ ਦਾ ਇੱਟ ਹੀ ਭੱਠੇ ਤੋਂ ਲੈ ਕੇ ਆਉਂਦੇ ਆ ਉਹ ਇੱਟ ਜਿਹੜੀ ਆ ਸਾਨੂੰ ਜੀਐਸਟੀ ਬਿਲ ਨਾਲ ਮਿਲਦੀ ਆ ਦੂਸਰੀ ਗੱਲ ਅਸੀਂ ਜਿਹੜੀ ਕੋਈ ਵੀ ਮਾਲ ਬਾਹਰਲੀ ਸਟੇਟ ਤੋਂ ਜਿਦਾਂ ਕਿ ਹਿਮਾਚਲ ਜਾਂ ਫਿਰ ਜੈਂਡਕੇ ਜੇ ਉਧਰੋਂ ਕੋਲਾ ਜਾਂ ਮਾਰਬਲ ਜੀਐਸਟੀ ਬਿਲ ਨਾਲ ਆ ਸਕਦਾ ਤੇ ਸਾਨੂੰ ਇੱਧਰ ਲਈਆਂ ਸਟੇਟਾਂ ਦੇ ਵਿੱਚੋਂ ਮਤਲਬ ਇਹ ਜਿਹੜਾ ਮਾਲ ਆ ਮਟੀਰੀਅਲ ਇਹ ਤਿਆਰ ਮਟੀਰੀਅਲ ਆ ਫੈਕਟਰੀ ਦਾ ਮਾਲ ਆ ਨਾ ਕਿ ਨਾ ਕਿ ਇਹ ਮਤਲਬ ਸਿੱਧੀ ਮੈਨਿੰਗ ਆ ਮੈਨਿੰਗ ਜਿਹੜੀ ਹੈਗੀ ਆ ਮੈਨਿੰਗ ਜਿਹੜੀ ਹੈਗੀ ਆ ਜਿਹੜਾ ਕੋਈ ਵੀ ਫਾਰਮ ਆ ਜਾਂ ਮੈਨਿੰਗਾ ਉਹ ਕ੍ਰੈਸ਼ਰ ਵਾਲੇ ਵਾਸਤੇ ਆ ਮੇlo ਸਾਡੀ ਮੰਗ ਇਹ ਆ ਕਿ ਨਾਲ ਦੀਆਂ ਦੋਹਾਂ ਸਟੇਟਾਂ ਦੇ ਵਿੱਚ ਜੇ ਗੱਡੀ ਬਿਗੈਰ ਬਿੱਲ ਤੋਂ ਜਾਂ ਕਿਸੇ ਡਾਕੂਮੈਂਟਸ ਘੱਟ ਹੁੰਦਾ ਗੱਡੀ ਉਹ ਫੜਦੇ ਆ ਜਾਂ ਮਹਿਕਮਾ ਕੋਈ ਚਲਾਨ ਕਰਦਾ ਤੇ ਉਹਦਾ ਵੱਧ ਤੋਂ ਵੱਧ ਜੁਰਮਾਨਾ 25000 ਰੁਪਇਆ ਜੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਗੱਡੀ ਬਿਨਾ ਡਾਕੂਮੈਂਟਸ ਜਾਂ ਕਿਸੇ ਦਾ ਗੱਡੀ ਖਰਾਬ ਹੋ ਗਈ ਉਹਦਾ ਬਿੱਲ ਲੇਟ ਹੋ ਗਿਆ ਤੇ ਸਾਡੇ ਜੁਰਮਾਨਾ ਹੈਗਾ 2 ਤੋਂ ਲੈ ਕੇ 2.5 ਲੱਖ ਰੁਪਇਆ ਸਾਡੀ ਸਰਕਾਰ ਗੜੀ ਬੈਂਤੀ ਆ ਕਿ ਇਹ ਜਾਂ ਤੇ ਬਿੱਲ ਨੂੰ ਜਿਹੜਾ ਕਯੂ ਫਾਰਮਾ ਜਾਂ ਐਕਸ ਫਾਰਮਾ ਇਹ ਫਾਰਮਾ ਇਹਨਾਂ ਨੂੰ ਮਾਫ ਕੀਤਾ ਜਾਏ ਜੇ ਨਹੀਂ ਸਰਕਾਰ ਇਹ ਕਰ ਸਕਦੀ ਤੇ ਜਿਹੜਾ ਬੰਦਾ ਜੁਰਮਾਨਾ ਜਿੱਦਾਂ ਕਿ ਦੂਸਰੀਆਂ ਸਟੇਟਾਂ ਦਾ ਜਿੰਨ ਕਿ ਹਿਮਾਚਲ ਦਾ ਵਾ ਉਹਨਾਂ ਦਾ ਜੁਰਮਾਨਾ ਜਿਹੜਾ ਕੋਈ ਵਾਜਬ ਜਾ ਜਿਹੜਾ ਕਿ ਕੀਤਾ ਜਾਏ ਕਿਉਂਕਿ ਕਾਰੋਬਾਰ ਪਹਿਲਾਂ ਹੀ ਬਹੁਤ ਘਾਟੇ ਦੇ ਵਿੱਚ ਜਾ ਰਹੇ ਨੇ ਜੀ ਬਸ ਇਹੋ ਹੀ ਸਾਡੀ ਮੰਗ ਆ ਜੀ ਇਹ ਜੀ 31 ਤਰੀਕ ਦੀ ਹੜਤਾਲ ਕੀਤੀ ਦੀ ਆਪਾਂ ਜੀ ਤੋੜ ਕੇ ਜਾਂਦੇ ਇਹ ਅਨਮਿੱਥੇ ਸਮੇਂ ਵਾਸਤੇ ਆ ਜਿੱ ਜਿੰਨਾ ਚਿਰ ਕੋਈ ਇਹਦਾ ਹੱਲ ਨਹੀਂ ਹੁੰਦਾ ਜੀ ਅਗਲੀ ਰਣਨੀਤੀ ਜਿੰਨਾ ਚਿਰ ਮਤਲਬ ਨਹੀਂ ਕੋ ਮਸਲਾ ਲੁੰਦਾ ਤੇ ਸਾਰੇ ਮਾਲਕਾਂ ਨੇ ਆਪਣੀਆਂ ਟਿਪਰਾਂ ਖਿਲਾਰੀਆਂ ਕਾਰੋਬਾਰ ਬੰਦ ਆ ਜਿਹੜਾ ਕੋਈ ਵੀਰ ਭਰਾ ਭਰ ਕੇ ਆ ਰਿਹਾ ਤੁਹਾਡੇ ਮਾਧਿਅਮ ਦੇ ਜ਼ਰੀਏ ਬੇਨਤੀ ਕਰ ਰਹੇ ਆ ਕੋਈ ਸੋਸ਼ਲ ਮੀਡੀਆ ਆਪਣੇ ਮੁੰਡੇ ਲੱਗੇ ਰਿਆ ਹਰ ਬੰਦੇ ਨੂੰ ਬੇਨਤੀ ਕਰ ਰਹੇ ਆ ਕਿ ਆਪਣੀਆਂ ਗੱਡੀਆਂ ਰੁਕੋ ਤਾਂ ਜੋ ਸਰਕਾਰ ਨੂੰ ਪਤਾ ਲੱਗੇ ਕਿ ਵੱਡੇ ਲੈਵਲ ਤੇ ਹੜਤਾਲ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ ਮੇਰਾ ਨਾਮ ਜਸਵਿੰਦਰ ਸਿੰਘ ਜੀ ਸੋਨੂ ਵਾਲੀਆ ਮੇਰਾ ਨਾਮ ਅਮਰਜੀਤ ਸਿੰਘ ਨਗਰੇ ਜੀ ਕੀ ਮੁਸ਼ਕਲ ਆ ਰਹੀ ਹੈ ਮੁਸ਼ਕਲ ਹੀ ਆ ਰਹੀ ਹੈ ਦੱਸਤਾ ਪ੍ਰਧਾਨ ਸਾਹਿਬ ਨੂੰ ਤੁਹਾਨੂੰ ਪਹਿਲਾਂ ਹੀ ਕਿ ਜਿਹੜੇ ਚਲਾਣ ਆ ਲੋਡ ਤੋਂ ਵੱਡੇ ਆ ਜਿਹੜੇ ਕਿ ਕ੍ਰੈਸ਼ਰ ਮਾਲਕ ਆ ਦੂਜੇ ਟਿਪਰ ਮਾਲਕ ਜਿਹੜੇ ਗੱਡੀ ਵੀ ਕੰਡੀਸ਼ਨ ਡਾਊਨ ਆ ਉਹ ਭਰ ਨਹੀਂ ਸਕਦੇ ਇਹਨਾਂ ਜੁਰਮਾਨਾ ਹੋਰ ਕੀ ਕਾਰਵਾਈ ਕੀ ਕਰ ਰਹੇ ਹੋ ਇਹ ਅਨੰਤ ਸਮੇਂ ਵਾਤੇ ਹੜਤਾਲ ਹੈ ਜੀ ਲੰਬੀ ਚ ਸਮੇਂ ਚੱਲੂਗੀ ਗੱਡੀਆਂ ਕੁਟੀਆਂ ਵੀ ਰੋਕੀਏਗੇ ਹਾਂ ਜੀ ਗੱਡੀਆਂ ਰੋਕੀਏਗੇ ਸਰ ਅਸੀਂ ਆਪਣੇ ਵੀ ਰੋਕੀਆਂ ਬਹੁਤ ਜਿਹੜਾ ਆ ਰਿਹਾ ਕਬੀਰਪੁਰਾਣਾ ਤੋਂ ਪੋਸਟ ਕੀਤੀ ਜਾ ਰਹੀ ਹੈ ਇਹ ਰੋਕੋ ਪ ਸਰਕਾਰ ਕੋ ਮੰਗ ਹੀ ਕਰ ਦੇਗੇ ਪਹਿਲਾਂ ਤੇ ਜਿਹੜੇ ਬਿੱਲ ਵਾ ਅੰਬਲ ਤੇ ਚਾਹੀਦੇ ਨੀ ਉਹ ਪ੍ਰਧਾਨ ਸਭਾ ਨੂੰ ਦੱਸਦਾ ਤੁਹਾਨੂੰ ਕਿ ਨਜਾਇਜ਼ ਵਾ ਤੇ ਅਗਰ ਜੇ ਸਰਕਾਰ ਚਾਹੁੰਦੀ ਹੈ ਜਰੂਰ ਲਾਉਣਾ ਵੀ ਤੇ ਫਿਰ ਇਹਦੇ ਜੋ ਵਾਜਬਾ ਹੋਣਾ ਚਾਹੀਦਾ